ਖਨੌਰੀ ਬਾਰਡਰ ਤੋਂ ਇਸ ਵੇਲੇ ਮੇਰੇ ਨਾਲ ਬਲਦੇਵ ਸਿੰਘ ਸਿਰਸਾ ਨੇ ਕਿਸਾਨ ਮਹਾਪੰਚਾਇਤ ਤੋਂ, ਤੇ ਮੈਂ ਬਿਲਕੁਲ ਇਸ ਵੇਲੇ ਸਟੇਜ ਦੇ ਨੇੜੇ ਖੜਿਆ। ਇੱਕ ਵਾਰ ਤੁਸੀਂ ਦੇਖ ਵੀ ਸਕਦੇ ਹੋ ਕਿ ਇਹ ਸਟੇਜ ਦੀਆਂ ਤਸਵੀਰਾਂ ਨੇ। ਜਗਜੀਤ ਸਿੰਘ ਡੱਲੇਵਾਲ ਸਟੇਜ ਦੇ ਉੱਪਰ ਨੇ, ਜਿੱਥੇ ਸੰਬੋਧਨ ਕਰ ਰਹੇ ਨੇ। ਤਮਾਮ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਹੋਏ ਨੇ। ਬਲਦੇਵ ਸਿੰਘ ਸਿਰਸਾ ਮੇਰੇ ਨਾਲ ਨੇ। ਸਿਰਸਾ ਸਾਹਿਬ, ਕਿਸਾਨ ਜਥੇਬੰਦੀਆਂ ਅੱਜ ਦਾ ਪ੍ਰੋਗਰਾਮ ਸੀ ਕਿ 4 ਤਰੀਕ ਨੂੰ ਅਸੀਂ ਕਿਸਾਨ ਮਹਾਪੰਚਾਇਤ ਕਰਾਂਗੇ, ਤੇ ਤੁਹਾਡਾ ਇਹ ਸੀ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਹੋਵੇ, ਇਕੱਠ ਹੋਇਆ ਵੀ ਇੱਥੇ।
ਦੇਖੋ, ਅੱਜ ਦਾ ਜਿਹੜਾ ਇਕੱਠ ਹੈ, ਇਸ ਇਕੱਠ ਨੇ ਇੱਕ ਫੈਸਲਾ ਕਰਤਾ ਕਿ ਕਿਸਾਨਾਂ ਦਾ ਲੀਡਰ ਕੌਣ ਹੈ। ਇਸ ਪਾਸੇ ਅੱਜ ਜਿਹੜਾ ਇਕੱਠ ਹੋਇਆ ਹੈ, ਇਹ ਆਪਣੇ ਆਪ ਲੋਕ, ਆਪ ਮੁਹਾਰੇ ਲੋਕ ਜਿਹੜੇ ਨੇ ਉਹ ਆ ਰਹੇ ਨੇ, ਜਿਨ੍ਹਾਂ ਨੂੰ ਇਹ ਪਤਾ ਲੱਗ ਗਿਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਕੋ ਇੱਕ ਕਿਸਾਨਾਂ ਦਾ ਲੀਡਰ ਹੈ, ਜਿਹੜਾ ਕਿ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਤੇ ਸਾਡੇ ਆਉਣ ਵਾਲੀਆਂ ਜਿਹੜੀਆਂ ਨਸਲਾਂ ਉਹਨਾਂ ਨੂੰ ਬਚਾਉਣ ਵਾਸਤੇ ਕੰਮ ਕਰ।
ਤੇ ਐਡੇ ਵੱਡੇ ਇਕੱਠ ਤੋਂ ਬਾਅਦ ਕੀ ਹੋਰ ਕੀ ਪ੍ਰੋਗਰਾਮ ਹੋ ਸਕਦਾ ਕਿਸਾਨਾਂ ਦਾ?
ਕਾਕਾ ਜੀ, ਕਮਾਲ ਹੋਈ ਹੈ। ਤੁਸੀਂ ਸਾਡੇ ਤੇ ਸਵਾਲ ਬਹੁਤ ਰਣਨੀਤੀ ਵੀ ਦੱਸ ਦਿਆਂਗੇ।
ਨਹੀਂ, ਮੈਂ ਤਾਂ ਰਣਨੀਤੀ ਪੁੱਛ ਰਿਹਾ, ਰਣਨੀਤੀ। ਜੀ।
ਮੇਰਾ ਮਤਲਬ ਆ ਭਈ ਇਹਦੋਂ ਵੱਡਾ ਕੋਈ ਮਸਲਾ ਹੋ ਸਕਦਾ? ਜ਼ਿੰਦਗੀ ਦਾਅ ਤੇ ਯਾਰ ਲਾਤੀ, ਤਿਲ ਤਿਲ ਕੱਟ ਕੇ ਉਹਦਾ ਸਰੀਰ ਜਿਹੜਾ ਉਹ ਘਟ ਰਿਹਾ ਜਾ ਰਿਹਾ। ਬਾਕੀ ਜਿਹੜੇ ਐਕਸ਼ਨ ਪ੍ਰੋਗਰਾਮ ਨੇ ਉਹ ਪਤਾ ਨਹੀਂ ਹੁੰਦਾ ਵੀ ਫਿਰ ਮੀਟਿੰਗ ਕਰਾਂਗੇ, ਅੱਜ ਦਾ ਜਿਹੜਾ ਉਹ ਸਾਰਾ ਵਿਚਾਰ ਕਰਾਂਗੇ, ਉਸ ਤੋਂ ਬਾਅਦ ਕੋਈ ਵੀ ਐਕਸ਼ਨ ਜਿਹੜਾ ਉਹ ਲਿਆ ਜਾ ਸਕਦਾ, ਪਰ ਵਿਚਾਰ ਕਰਕੇ।
ਕੋਈ ਹਿੱਲ ਜੁਲ ਹੈ ਸਰਕਾਰ 'ਚ ਜਾਂ ਨਹੀਂ? ਮਤਲਬ ਕੋਈ ਆਫੀਸ਼ੀਅਲੀ ਤਾਂ ਕੁਝ ਨਹੀਂ, ਅਨਆਫੀਸ਼ੀਅਲ ਕੁਝ ਹੋਵੇ।
ਤੁਸੀਂ ਇਹ ਦੇਖੋ, ਇਹ ਜਿਹੜੀਆਂ ਹਿਲਜੁਲ ਜਿਹੜੀ ਸਰਕਾਰ ਦੀ ਆ, Punjab ਸਰਕਾਰ ਜਾਗੀ ਆ ਨਾ, Bhagwant Mann ਬੋਲਿਆ ਨਾ, ਹੁਣ ਕਿਹਾ ਨਾ ਉਹਨੇ ਕਿ ਮੈਂ ਕਿਸਾਨਾਂ ਦੇ ਨਾਲ ਆ। 11 ਮਹੀਨੇ ਤੇ ਸੁੱਤਾ ਹੀ ਰਿਹਾ, ਦੋ ਕੁ ਮੀਟਿੰਗਾਂ ਪਹਿਲਾਂ ਪਹਿਲਾਂ ਕਰਤੀਆਂ, ਉਸ ਤੋਂ ਬਾਅਦ ਸੁੱਤਾ ਰਿਹਾ। ਅੱਜ ਜਿਹੜਾ Bhagwant Mann ਜਿਹੜਾ ਬੋਲਿਆ ਤੇ ਕੇਂਦਰ ਸਰਕਾਰ ਨੂੰ ਵੀ ਮਜਬੂਰ ਹੋਣਾ ਪਊਗਾ, ਬੋਲਣਾ ਪਵੇਗਾ, ਕਰਨਾ ਪਵੇਗਾ। ਇਹ ਨਹੀਂ ਹੈਗਾ ਕਿ ਇਹ ਦੇਸ਼ ਦੇ ਜਿਹੜੇ ਲੋਕ ਨੇ ਇਹ ਪੂਰੇ, ਇੱਕ ਤਾਂ ਕਹਿੰਦੇ ਸੀ ਕਿ Punjab ਦਾ ਮੋਰਚਾ ਹੈ, Punjab ਤੇ ਹਰਿਆਣਾ ਤੇ ਪੂਰੇ ਦੇਸ਼ ਦੇ ਵਿੱਚੋਂ ਅੱਜ ਕਿਹੜਾ ਸੂਬਾ ਹੈ? ਕੇਰਲਾ, ਆਂਧਰਾ, ਤਾਮਿਲਨਾਡੂ, ਰਾਜਸਥਾਨ, ਯੂਪੀ, ਮਤਲਬ ਕਿਹੜਾ ਸੂਬਾ ਹੈ ਜਿੱਥੋਂ ਅੱਜ ਕਿਸਾਨ ਜਿਹੜੇ ਨੇ ਉਹ ਲੀਡਰ ਆਪਣੇ ਆਪਣੇ ਜਥਿਆਂ ਨਾਲ ਨਹੀਂ ਆਏ?
ਅੱਜ ਦੋ ਕਿਸਾਨ ਮਹਾਪੰਚਾਇਤਾਂ ਨੇ, ਇੱਕ ਖਨੌਰੀ ਬਾਰਡਰ, ਦੂਜੀ ਟੋਹਾਣਾ। ਦੂਜੀ ਕਿਸਾਨ ਮਹਾਪੰਚਾਇਤ ਤੁਹਾਡੇ ਸਾਥੀ ਨੇ, ਕਿਸਾਨ ਆਗੂ ਨੇ, ਤਮਾਮ ਉੱਥੇ ਵੀ ਕਿਸਾਨ ਨੇ, ਉਹਦੇ ਬਾਰੇ ਕੀ ਨਜ਼ਰੀਆ?
ਮੇਰਾ ਖਿਆਲ ਹੈ ਮੈਨੂੰ ਉੱਤੇ ਜ਼ਿਆਦਾ ਬੋਲਣ ਦੀ ਲੋੜ ਨਹੀਂ।
ਨਹੀਂ, ਵੈਸੇ ਇੱਕ ਤਾਂ ਜਿਵੇਂ ਨਜ਼ਰੀਆ ਹੁੰਦਾ ਨਾ, ਕਿਉਂਕਿ ਜ਼ਰੂਰੀ ਨਹੀਂ ਕਿ ਨੈਗੇਟਿਵ ਹੀ ਬੋਲਣਾ, ਕੀ ਕੀ ਨਜ਼ਰੀਆ?
ਉਹ ਕਹਿੰਦੇ ਨੇ ਕਿ ਅਸੀਂ ਇਹਨਾਂ ਦੀ ਸਪੋਰਟ 'ਚ ਕਰ ਰਹੇ ਹਾਂ। ਇਹ ਗੱਲ ਕਹੀ ਉਹਨਾਂ ਨੇ। ਜੇ ਸਪੋਰਟ 'ਚ ਕਰਨੀ ਸੀ ਤੇ ਬਰਾਬਰ 4 ਤਰੀਕ ਨੂੰ ਟੋਹਾਣੇ 'ਚ ਆ ਸਾਡੇ ਨਾਲ, ਦੂਜੀ ਉਹਨਾਂ ਨੇ ਰੱਖੀ ਆ ਮੋਗੇ, ਉਹ ਵੀ ਸਾਡੇ ਬਿਲਕੁਲ ਇੱਥੋਂ ਨੇੜੇ। ਇਹ ਜਿਹੜੀਆਂ ਜੇ ਉਹਨਾਂ ਦੀ ਸਾਨੂੰ ਇਹ ਗੱਲ ਸੋਚਦੇ ਨੇ ਕਿ ਅਸੀਂ ਸਪੋਰਟ ਕਰ ਰਹੇ ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ, ਜਿਹੜਾ ਅਸੀਂ ਉਹਦੀ ਜ਼ਿੰਦਗੀ ਚਾਹੁੰਦੇ ਹਾਂ, ਉਹਦੇ ਨਾਲ ਸਾਨੂੰ ਹਮਦਰਦੀ ਆ, ਤੇ ਫਿਰ ਇਹ ਵੱਖ-ਵੱਖ ਜਿਹੜੇ ਪ੍ਰੋਗਰਾਮ ਜਿਹੜੇ ਨੇ ਇਹ ਉੱਥੇ ਕਿਉਂ ਰੱਖੇ? ਇਹ ਲੋਕਾਂ ਨੂੰ ਕਾਲ ਦੇ ਸਕਦੇ ਸੀ, ਆਪ ਨਹੀਂ ਸੀ ਆਉਣਾ, ਕਹਿ ਦਿੰਦੇ ਭਈ ਜਾਓ ਭਾਈ ਜਾਓ ਉੱਥੇ, ਫਿਰ ਤਾਂ ਅਸੀਂ ਵੀ ਸਮਝਦੇ ਕਿ ਸਾਡੇ ਨਾਲ ਹਮਦਰਦੀ ਆ। ਪਹਿਲੀ ਗੱਲ ਤਾਂ ਉਹਨਾਂ ਨੂੰ ਆਪ ਆਉਣਾ ਚਾਹੀਦਾ ਸੀ। ਜਿੰਨੇ ਲੀਡਰ ਅੱਜ ਤੱਕ ਆਏ ਨੇ, ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਿਆ, ਹਰ ਬੰਦੇ ਨੂੰ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਾਇਆ ਅਤੇ ਕਿਸੇ ਆਏ ਦਾ ਸਤਿਕਾਰ ਕੀਤਾ ਤੇ ਉਹ ਇੱਥੇ ਆ ਸਕਦੇ ਨਹੀਂ ਆਏ ਤੇ ਇਹਦਾ ਮਤਲਬ ਇਹ ਥੋੜਾ ਕਿ ਉਹ ਇਹਦੇ ਹੱਕ 'ਚ ਨੇ। ਉਹਨਾਂ ਦੀ ਜੋ ਸੋਚ ਆ ਵੀ ਇਸ ਮੋਰਚੇ ਨੂੰ ਤਾਰਪੀਡੋ ਕਰਨਾ, ਇਹ ਜਿਹੜਾ ਇਕੱਠ ਅੱਜ ਦਾ ਇਕੱਠ ਹੈ, ਇਸ ਇਕੱਠ ਨੂੰ ਜਿਹੜਾ ਉਹ ਘਟਾਉਣ ਵਾਸਤੇ ਹੀ ਉਹਨਾਂ ਨੇ ਇਹ ਸਾਰਾ ਪ੍ਰੋਗਰਾਮ ਕੀਤਾ ਹੈ। ਤੇ ਜਿਹੜੀ ਉਹਨਾਂ ਨੇ 9 ਤਰੀਕ ਨੂੰ ਮੋਗੇ ਰੱਖੀ ਆ, ਉਹਦੇ ਵਿੱਚ ਵੀ ਇਹੀ ਆ ਕਿ ਜਿਹੜੇ ਲੋਕ ਧੜਾ ਧੜ ਇੱਥੇ ਆ ਰਹੇ ਨੇ ਉਹਨਾਂ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਜਿਹੜਾ ਉਹ ਰੋਕਿਆ ਜਾਵੇ। ਅਸਲ ਸੋਚ ਤੇ ਆ ਹੈ।
Punjab ਸਰਕਾਰ ਪ੍ਰਤੀ ਤੁਹਾਡਾ ਕੀ ਰਵੱਈਆ?
ਸਰਕਾਰ ਕੋਈ ਵੀ ਹੋਵੇ, ਮੈਂ ਤੇ ਇਹ ਗੱਲ ਕਹੂੰਗਾ, ਕੇਂਦਰ ਸਰਕਾਰ, ਸੂਬਾ ਸਰਕਾਰਾਂ, ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ, ਇੱਕ ਨਹੀਂ ਦੋ ਨਹੀਂ, ਸਾਰੀਆਂ, ਇਹ ਟੋਟਲ ਹੀ ਕਿਸਾਨ ਵਿਰੋਧੀ ਨੇ, ਲੋਕਾਂ ਦੇ ਵਿਰੋਧੀ ਨੇ। ਇਹ ਕੇਵਲ ਤੇ ਕੇਵਲ ਇਹਨਾਂ ਨੂੰ ਚਾਹੀਦੇ ਧਨਾਢ ਲੋਕ ਜਿਹੜਾ Election 'ਚ ਇਹਨਾਂ ਨੂੰ ਪੈਸਾ ਦੇ ਸਕਣ। ਔਰ ਸਭ ਤੋਂ ਵੱਡੀ ਗੱਲ ਇਸ ਟਾਈਮ ਤੇ ਉਹਨਾਂ ਦੀ ਇੱਕ ਚਿੰਤਾ ਦਾ ਵਿਸ਼ਾ ਹੈ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਫੈਸਲਾ ਕੀਤਾ ਹੈ, ਜੇਕਰ ਇਹ ਜਿਉਂਦਾ ਰਹਿ ਗਿਆ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਖੈਰ ਨਹੀਂ। ਰਾਜਨੀਤਿਕ ਪਾਰਟੀਆਂ ਜਿਹੜਾ ਹੁਣ ਤੱਕ ਜਿਸ ਤਰ੍ਹਾਂ ਲੋਕਾਂ ਨੂੰ Election ਆਂ 'ਚ ਆ ਕੇ ਉਹ ਲਾਲੀਪੌਪ ਦਿੰਦੀਆਂ ਨੇ ਤੇ ਮੁੜ ਕੇ ਕੁਛ ਨਹੀਂ, ਉਹਨਾਂ ਨੂੰ ਇਹ ਵੀ ਜੇ ਡੱਲੇਵਾਲ ਰਹਿ ਗਿਆ ਤੇ ਇਹ ਫਿਰ ਜਿਹੜਾ ਉਸ ਤੋਂ ਬਾਅਦ ਸਾਡਾ ਤੋਰੀ ਫੁਲਕਾ ਘਟ ਜਾਏਗਾ, ਇਹ ਲੋਕ ਸਾਡੇ ਨਾਲ ਇਸ ਤਰ੍ਹਾਂ ਬਹਿਕਾਵੇ 'ਚ ਨਹੀਂ ਆਉਣਗੇ। ਇਸ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਸਾਰੇ ਵੇਖ ਕੇ ਮੈਂ ਕਹੂੰਗਾ ਰਾਜੀ ਨਹੀਂ, ਪਰ ਜਿਹੜੇ ਲੋਕ ਨੇ ਉਹਨਾਂ ਨੇ ਫੈਸਲਾ ਕਰਤਾ ਕਿ ਕਿਸਾਨਾਂ ਦਾ ਲੀਡਰ ਕੌਣ ਆ, ਜਗਜੀਤ ਸਿੰਘ ਡੱਲੇਵਾਲ ਜਾਂ ਕੋਈ ਹੋਰ ਹੈ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਡੱਲੇਵਾਲ ਸਾਹਿਬ ਨੂੰ ਦੇਖ ਕੇ ਰਾਜੀ ਨਹੀਂ, ਇਹ ਲੜਾਈ ਕਿਸ ਚੀਜ਼ ਦੀ ਹੈ ਜਥੇਬੰਦੀਆਂ ਦੇ ਵਿੱਚ? ਜਦੋਂ ਸਾਰੇ ਕਹਿੰਦੇ ਆ ਕਿ ਅਸੀਂ ਤਾਂ ਖੇਤੀ ਹਿੱਤਾਂ ਲਈ ਲੜਦੇ ਆ, ਸਾਡੇ ਜਿਹੜੇ ਇੰਟਰਸਟ ਨੇ ਸਟਰਗਲ ਦੇ ਉਹ ਹੈਗੇ ਨੇ ਜਿਹੜੀ ਖੇਤੀ ਨੂੰ ਦਰਪੇਸ਼ ਚੁਣੌਤੀਆਂ, ਪਰ ਜੇਕਰ ਤੁਹਾਡਾ ਮਿਨੀਮਮ ਏਜੰਡਾ ਇਕੱਠਾ, ਮੈਕਸੀਮਮ ਏਜੰਡਾ ਇਕੱਠਾ, ਤਾਂ ਫਿਰ ਇਹ ਵਖਰੇਵੇਂ ਕਿਉਂ ਆ? ਕਿਹੜੀ ਇਹੋ ਜਿਹੀ ਗੱਲ ਹੈ ਜਿਹੜੇ ਲੋਕਾਂ ਨੂੰ ਨਹੀਂ ਪਤਾ, ਕਿਸਾਨ ਜਥੇਬੰਦੀਆਂ ਵਾਲੇ ਦੇ ਵਿਚਾਲੇ ਹੈ?
ਤੁਸੀਂ ਬਹੁਤ ਵਧੀਆ ਸਵਾਲ ਬੇਟਾ ਜੀ ਕੀਤਾ ਹੈ। ਮੈਨੂੰ ਤੁਸੀਂ ਇਹ ਕਿਹਾ ਵੀ ਇਕੱਠੇ ਨੇ, ਸਾਡੇ ਏਜੰਡੇ ਇਕੱਠੇ ਆ, ਸਾਡੇ ਜਿਹੜੇ ਮਸਲੇ ਉਹ ਇਕੱਠੇ ਨੇ, ਅਸੀਂ ਲੜਾਈ ਜਿਹੜੀ ਆ ਉਹ ਸਾਰੇ ਇਸੇ ਤਰ੍ਹਾਂ ਹੀ ਲੜਦੇ ਆ, ਆਪੋ ਆਪਣੀ ਲੜਦੇ ਆ ਤੇ ਸਰਕਾਰਾਂ ਦੇ ਖਿਲਾਫ। ਮੈਨੂੰ ਇੱਕ ਗੱਲ ਦੱਸੋ ਜੇ ਏਜੰਡਾ ਸਾਡਾ, ਮੈਂ ਕਹੂੰਗਾ ਕਿ ਬਿਲਕੁਲ ਇਕੱਠਾ ਨਹੀਂ, ਨਹੀਂ ਇਕੱਠਾ।
ਹੈ ਨਹੀਂ ਇਕੱਠਾ।
ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਇੱਕ ਬੰਦਾ ਇਹ ਕਹਿੰਦਾ ਕਿਸਾਨ ਆਗੂ ਕਿ ਐਮਐਸਪੀ ਤੋਂ ਬਣ ਹੀ ਨਹੀਂ ਸਕਦੀ, ਐਮਐਸਪੀ ਕਿਸੇ ਕੀਮਤ ਤੇ ਨਹੀਂ ਬਣੇਗੀ, ਕਹਿ ਰਿਹਾ ਨਾ ਗੁਰਨਾਮ ਸਿੰਘ ਚੜੂਨੀ, ਕਹਿੰਦਾ ਕਿ ਨਹੀਂ ਕਹਿੰਦਾ? ਕਹਿੰਦਾ ਨਾ, ਤੁਹਾਡੇ ਚੈਨਲ ਤੇ ਕਿਹਾ ਉਹਨੇ। ਤੇ ਫਿਰ ਇਹ ਦੱਸੋ ਵੀ ਏਜੰਡਾ ਇਕੱਠਾ ਕਿਵੇਂ ਹੋ ਗਿਆ? ਇੱਕ ਆਗੂ ਕਹਿੰਦਾ ਕਿ ਜਿਹੜੀ ਐਮਐਸਪੀ ਆ ਇਹ ਸਾਡੇ ਏਜੰਡੇ 'ਚ ਨਹੀਂ ਸੀ।
ਉਹ ਤਾਂ ਐਂ ਕਹਿੰਦੇ ਸੀ ਕਿ ਜਦੋਂ ਦਿੱਲੀ ਗਏ ਸੀ ਉਦੋਂ ਏਜੰਡੇ 'ਚ ਨਹੀਂ ਸੀ।
ਕਿਉਂ ਨਹੀਂ ਸੀ? ਸੰਯੁਕਤ ਕਿਸਾਨ ਮੋਰਚਾ ਜਿਹੜਾ ਬਣਿਆ ਸੀ,
ਉਹ ਕਹਿੰਦੇ ਸੀ ਕਿ ਤਿੰਨ ਖੇਤੀ ਕਾਨੂੰਨਾਂ ਲਈ ਗਏ ਸੀ।
ਬਿਲਕੁਲ ਗਲਤ ਗੱਲ। ਜਿੱਥੇ ਤਿੰਨ ਖੇਤੀ ਕਾਨੂੰਨ ਸੀ ਤੇ ਜਿੱਥੇ ਹੈਗਾ ਸੀ ਆਪਣਾ ਬਿਜਲੀ ਸੋਧ ਬਿੱਲ ਸੀ ਤੇ ਪਰਾਲੀ ਦੇ ਸੰਬੰਧ ਸੀ, ਪਰ ਇਹ ਦੱਸੋ, ਇਹ ਤਾਂ ਸੀ ਸਾਡਾ Punjab ਦਾ ਤੇ ਹਰਿਆਣੇ ਦਾ ਮਸਲਾ, ਜਿਹੜੇ ਬਾਕੀ ਸੂਬੇ ਜਿਹੜੇ ਸਾਡੇ ਵਿੱਚ ਆਏ ਉਹ ਕਿਉਂ ਆਏ?
ਪਰਾਲੀ ਬਿੱਲ ਸੀ, ਬਿਜਲੀ ਸੋਧ ਬਿੱਲ ਸੀ।
ਉਹ ਇਸ ਕਰਕੇ ਆਏ ਸੀ, ਐਮਐਸਪੀ ਦੀ ਗਰੰਟੀ ਕਰਕੇ ਆਏ ਸੀ ਕਿ ਜੇ ਤੁਸੀਂ ਲਾਓਗੇ ਤਾਂ ਬਿਹਾਰ ਆਇਆ ਸੀ, ਤਾਂ ਯੂਪੀ ਆਏ, ਤਾਂ ਰਾਜਸਥਾਨ ਆਏ ਸੀ, ਐਵੇਂ ਨਹੀਂ ਸੀ ਸਾਡੇ ਨਾਲ ਆਏ।
ਫਿਰ ਉੱਥੋਂ ਉੱਠਣ ਦਾ ਨੁਕਸਾਨ ਹੋਇਆ।
ਤੁਹਾਡੇ ਸਾਹਮਣੇ ਜੇ ਨਾ ਉੱਠਦੇ ਤੇ ਉੱਥੋਂ ਲੈ ਕੇ ਉੱਠਦੇ ਤੇ ਸਭ ਕੁਝ ਹੋਣਾ, ਕਿਉਂਕਿ ਉਦੋਂ Election ਸੀ। ਉਹਨਾਂ ਇਲੈਕਸ਼ਨਾਂ ਦੇ ਵਿੱਚ ਜਿਹੜੀਆਂ 2022 ਦੀਆਂ ਇਲੈਕਸ਼ਨਾਂ ਸੀ, ਉਹਨਾਂ ਇਲੈਕਸ਼ਨਾਂ ਯੂਪੀ ਇੱਕ ਚੌਥਾ ਪਾਵਾ ਹੈ ਕੇਂਦਰ ਸਰਕਾਰ ਦਾ, ਦਿੱਲੀ ਦਾ।
ਰਸਤਾ ਤਾਂ, ਰੂਟ ਤਾਂ ਉਹੀ ਹੈ ਪ੍ਰਧਾਨ ਮੰਤਰੀ ਦੀ ਕੁਰਸੀ ਦਾ।
ਬਿਲਕੁਲ ਚੌਥਾ ਪਾਵਾ। ਜੇ ਉਹਦੇ ਵਿੱਚ ਅਸੀਂ 22 ਚ ਹਰਾ ਜਾਂਦੇ ਤੇ ਫਿਰ ਅੱਜ ਸਾਨੂੰ ਮੋਰਚੇ ਲਾਉਣੇ ਪੈਂਦੇ, ਅੱਜ ਭੁੱਖ ਹੜਤਾਲ ਤੇ ਅੱਜ ਮਰਨ ਵਰਤ ਤੇ ਬਹਿਣਾ ਪੈਂਦਾ?
80 ਸੀਟਾਂ ਨੇ
ਬਿਲਕੁਲ ਨਹੀਂ। ਅੱਜ ਜਿਹੜਾ ਅਸੀਂ ਕਿਸਾਨਾਂ ਨੂੰ ਫਿਰ ਉਹ ਕਹਿੰਦੇ ਆ, ਸਾਡੀ ਲੜਾਈ ਵੀ ਜੀ ਇਹੋ ਹੀ ਆ, ਇਹ ਲੜਾਈ ਦੇ ਢੰਗ ਤਰੀਕੇ ਵਰਤੇ ਹੋਣੇ ਚਾਹੀਦੇ ਆ। ਮੈਨੂੰ ਇਹ ਦੱਸ ਦਿਓ ਭਈ 1947 ਤੋਂ ਬਾਅਦ ਮੁਲਾਜ਼ਮਾਂ ਦੇ ਬਣੇ 7 ਪੇ ਕਮਿਸ਼ਨ, ਸਾਰੀਆਂ ਉਹਨਾਂ ਦੀਆਂ ਪੇ ਕਮਿਸ਼ਨ ਦੀਆਂ ਜਿਹੜੀਆਂ ਕਮਿਸ਼ਨ ਦੀਆਂ ਰਿਪੋਰਟਾਂ ਸੀ ਉਹ ਸਾਰੀਆਂ ਲਾਗੂ ਹੋਈਆਂ। ਸਾਡਾ ਇੱਕ ਕਮਿਸ਼ਨ ਬਣਿਆ ਡਾਕਟਰ ਸਵਾਮੀਨਾਥਨ, ਉਹ ਸਵਾਮੀਨਾਥਨ ਦੀ ਰਿਪੋਰਟ ਅਸੀਂ ਅੱਜ ਤੱਕ ਲਾਗੂ ਨਹੀਂ ਕਰਾ ਸਕੇ। ਤੇ ਇਹ ਜਿਹੜੀਆਂ ਸੈਂਕੜੇ ਕਿਸਾਨ ਜਥੇਬੰਦੀਆਂ, ਹਰ ਰਾਜਨੀਤਿਕ ਪਾਰਟੀ ਦਾ ਕਿਸਾਨ ਵਿੰਗ ਹੈ, ਉਹਨਾਂ ਨੇ ਕੀਤਾ ਕੀ ਆ ਇਹ ਦੱਸ ਦੇਣ ਜਰਾ। ਤੇ ਡੱਲੇਵਾਲ ਨੇ ਫੈਸਲਾ ਵੀ ਕਿਉਂ ਕੀਤਾ? ਇਸੇ ਕਰਕੇ ਕੀਤਾ ਵੀ ਅੱਜ ਤੱਕ ਅਸੀਂ ਕਿਸਾਨਾਂ ਨੂੰ ਕੁਛ ਨਹੀਂ ਦਵਾ ਪਾਏ ਤੇ ਹੁਣ ਸਾਨੂੰ ਕੋਈ ਫੈਸਲਾ ਕੋਈ ਲੜਾਈ ਲੜਨੀ ਪੈਗੀ, ਤਾਂ ਇਹ ਫੈਸਲਾ ਕੀਤਾ।
ਜੀ। ਬਿਲਕੁਲ। ਸੋ ਬਲਦੇਵ ਸਿੰਘ ਸਿਰਸਾ ਸਾਹਿਬ ਆਪਣੇ ਨਾਲ ਸੀ। ਸੋ ਖਨੌਰੀ ਬਾਰਡਰ ਤੋਂ ਅਸੀਂ ਤੁਹਾਡੇ ਨਾਲ ਜੁੜ ਰਹੇ ਹਾਂ, ਜੋ ਵੀ ਅਪਡੇਟ ਹੈ ਲਗਾਤਾਰ ਉਹ ਸਾਂਝੀ ਕਰਦੇ ਰਹਾਂਗੇ।